Dictatorial mindset behind it. ਪਰਚਾ ਸਾਡੇ ਤੇ ਕਰਾ ਰਹੇ ਨੇ ਵੀ ਅਮਨ ਅਰੋੜਾ ਨੇ ਮੇਰੇ ਤੇ ਝੂਠੇ ਐਲੀਗੇਸ਼ਨ ਲਾਏ ਵੀ ਤੁਸੀਂ ਬਿਕਰਮ ਮਜੀਠੀਆ ਦੀ ਮਦਦ ਕਰਦੇ ਹੋ, ਤੇ ਉਹਨਾਂ ਨੇ
ਨਹੀਂ, ਆਰਥਿਕ ਹਾਲਾਤ ਕਿਹੋ ਜਿਹੇ ਨੇ ਵੈਸੇ ਪੰਜਾਬ ਦੇ?
ਠੀਕ ਨੇ ਜੀ, ਕੀ ਦਿੱਕਤ ਆ?
ਠੀਕ ਹੈ ਜੀ, ਕਰਜ਼ਾ ਬਹੁਤ ਜ਼ਿਆਦਾ ਨਹੀਂ ਵੱਧ ਗਿਆ ਪੰਜਾਬ 'ਚ?
ਵਧੀਆ। ਤੇ ਉਹ ਤਾਂ ਫਿਰ ਜਦੋਂ ਇਸ ਤਰ੍ਹਾਂ ਹੁੰਦਾ ਕਿ ਜਦੋਂ ਪਿਛਲੀਆਂ ਸਰਕਾਰਾਂ ਦੇ ਸਮੇਂ ਇੰਨਾ ਕਰ
ਪਰਿਵਾਰ ਨਾਲ ਦੁੱਖ ਸਾਂਝਾ ਕਰਨ ਆਏ ਹੋ, ਕੀ ਕਹਿਣਾ ਚਾਹੁੰਦੇ?
ਅਹ ਸਾਡੇ ਜੀ ਨਾਭੇ ਹਲਕੇ ਦਾ ਬਹੁਤ ਅ, ਉੱਘਾ ਪਰਿਵਾਰ ਹੈ, ਮਹੰਤਾਂ ਦਾ ਪਰਿਵਾਰ ਕਰਕੇ ਮਸ਼ਹੂਰ ਹੈ। ਪੰਦਰਾਂ ਸਾਲ ਸਰਪੰਚੀ ਕੀਤੀ ਹੈ ਤੇ ਅ, ਇਹਨਾਂ ਦੇ ਅ, ਘਰੋਂ ਅ, ਮਾਤਾ ਜਰਨੈਲ ਕੌਰ ਜੀ ਉਹ ਅ, ਚਲਾਣਾ ਕਰ ਗਏ। ਇਹਨਾਂ ਦੇ ਇੱਕ ਅ, ਰਿਸ਼ਤੇਦਾਰ, ਸਾਡਾ ਬਹੁਤ ਹੀ ਛੋਟਾ ਭਰਾ ਹੈ ਭੀਮ, ਉਹ ਮੇਰੇ ਹ- ਸੁਨਾਮ ਹਲਕੇ ਦੇ ਵਿੱਚ ਅ, ਸਰਪੰਚ ਨੇ। ਸੋ ਉਹਨਾਂ ਦਾ ਹੁਕਮ ਹੋਇਆ ਸੀ, ਉਹਨਾਂ ਤੋਂ ਪਤਾ ਲੱਗਿਆ ਸੀ। ਸੋ ਅੱਜ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਆਇਆ। ਮੈਂ ਸਮਝਦਾ ਕਿ ਅ, ਵੱਡਾ ਪਰਿਵਾਰ ਹੈ ਔਰ ਸਭ ਤੋਂ ਵੱਡੀ ਗੱਲ ਕਿ ਬਹੁਤ ਅਸਰ ਰਸੂਖ ਵਾਲਾ ਪਰਿਵਾਰ ਹੈ। ਅ, ਇੰਨੇ ਸਾਲ ਲਗਾਤਾਰ ਸਰਪੰਚੀ ਕਰਨਾ ਵੱਡੀ ਗੱਲ ਹੁੰਦੀ ਹੈ। ਤਾਂ ਅੱਜ ਉਹਨਾਂ ਦਾ ਸਾਂਝਾ ਕਰਨ ਆਏ ਸੀਗੇ। ਚਲੋ ਜੋ ਤੇਰਾ ਭਾਣਾ ਮਿੱਠਾ ਲਾਗੇ ਤੇ ਪਰਮਾਤਮਾ ਅੱਗੇ ਜ਼ੋਰ ਦੀ ਜਾਤ।
ਲੈਂਡ ਪੂਲਿੰਗ ਨੂੰ ਲੈ ਕੇ ਵਿਰੋਧ ਕਿਉਂ ਹੋ ਰਿਹਾ? ਲੈਂਡ ਪੂਲਿੰਗ ਦਾ ਵਿਰੋਧ ਇੰਨਾ ਕਿਉਂ ਹੋ ਰਿਹਾ?
ਹਾਂਜੀ,
ਕਿੱਥੇ ਕਮੀ ਰਹਿ ਗਈ ਸਰਕਾਰ ਨੂੰ ਕਿਸਾਨਾਂ ਨੂੰ ਸਮਝਾਉਣ ਦੇ ਵਿੱਚ ਅੰਡਰਸਟੈਂਡ?
ਜਾਂ ਅੰਡਰਸਟੈਂਡ ਕਰਨ ਵਾਸਤੇ ਜਾਂ ਕਿਸ ਤਰ੍ਹਾਂ ਵਾਚ ਕਰ?
ਨਹੀਂ, ਅ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਜੀ। ਠੀਕ ਹੈ, ਨੋ ਡਾਊਟ ਕੋਈ ਨਾ ਕੋਈ ਅਮ, ਜਿਹੜੀ ਚਲੋ ਸਰਕਾਰ ਦਾ ਆਪਦਾ ਵਿਊ ਪੁਆਇੰਟ ਸੀਗਾ ਔਰ ਅ, ਕਿਸਾਨ ਵੀਰਾਂ ਦਾ ਆਪਦਾ ਵਿਊ ਪੁਆਇੰਟ ਸੀਗਾ, ਪਰ ਮੈਂ ਸਮਝਦਾ ਕਿ ਜਲਦੀ ਹੀ ਸਾਰਾ ਕੁਛ ਹੈ ਜਿਹੜਾ ਠੀਕ ਹੋਏਗਾ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਕੱਲ੍ਹ ਬੀਬਾ ਹਰਸਿਮਰਤ ਕੌਰ ਬਾਦਲ ਆਏ ਸੀਗੇ ਇੱਥੇ ਅਹ, ਜੇਲ੍ਹ ਦੇ ਵਿੱਚ ਰੱਖੜੀ ਬੰਨ੍ਹਣ।
ਰੱਖੜੀ ਬੰਨ੍ਹਣ ਵਾਸਤੇ ਜੇਲ੍ਹ ਦੇ।
ਉਹਨਾਂ ਨੇ ਇਲਜ਼ਾਮ ਲਗਾਏ ਨੇ ਕਿ ਇਹ ਜਿਹੜਾ ਸਭ ਕੁਝ ਹੋ ਰਿਹਾ ਕੇਜਰੀਵਾਲ ਤੇ ਭਗਵੰਤ ਮਾਨ ਕਰਕੇ ਹੋ ਰਿਹਾ। ਪੰਜਾਬ 'ਚ ਨਸ਼ਾ ਤਾਂ ਅੱਜ ਵੀ ਉਵੇਂ ਹੀ ਆ, ਮੇਰਾ ਭਰਾ ਬੇਕਸੂਰ ਆ, ਉਹ ਕੋਈ ਵੀ ਨਸ਼ਾ ਤਸਕਰੀ ਨਹੀਂ ਕੀਤੀ। ਕਿਸ ਕਿਵੇਂ ਬਿਆਨ ਨੂੰ ਦੇਖਦੇ ਹੋ?
ਦੇਖੋ, ਇਸ ਤਰ੍ਹਾਂ ਹੈ ਕਿ ਚਲੋ ਅ, ਉਹਨਾਂ ਦਾ ਕੰਮ ਹੈ ਵਿਰੋਧ ਕਰਨਾ, ਐਲੀਗੇਸ਼ਨ ਲਾਉਣਾ ਸਰਕਾਰ 'ਤੇ, ਜੀ ਸਦਕੇ ਲਾਉਣ, ਕੋਈ ਦਿੱਕਤ ਨਹੀਂ ਹੈ। ਪਰ ਸਵਾਲ ਇਹ ਹੈ ਕਿ ਨਸ਼ਾ ਤਾਂ ਚਲੋ ਅ, ਇੱਥੇ ਕੀ ਸਾਰੀ ਦੁਨੀਆ ਦੇ ਵਿੱਚ ਹੀ ਵਿਕਦਾ, ਲੋਕ ਕਰਦੇ ਵੀ ਨੇ। ਪਰ ਸਵਾਲ ਇਹ ਹੈ ਵੀ ਪਿਛਲੇ ਸਾਢੇ ਤਿੰਨ ਸਾਲਾਂ ਦੇ ਵਿੱਚ ਕੀ ਸਰਕਾਰ ਦੇ ਕਿਸੇ ਨੁਮਾਇੰਦੇ ਦੇ ਉੱਪਰ ਉਂਗਲ ਉੱਠੀ ਹੈ ਨਸ਼ਾ ਵੇਚਣ ਵਾਲਿਆਂ 'ਚ, ਵਿਕਵਾਉਣ ਵਾਲਿਆਂ 'ਚ, ਉਹਨਾਂ ਦੀ ਪੁਸ਼ਤ ਪਨਾਹੀ ਦੇ ਵਿੱਚ? ਇਹ ਐਲੀਗੇਸ਼ਨ ਸਿਰਫ ਔਰ ਸਿਰਫ ਪਿਛਲੀਆਂ ਸਰਕਾਰਾਂ ਦੇ, ਖਾਸ ਤੌਰ 'ਤੇ ਅਕਾਲੀ ਦਲ ਦੀਆਂ ਸਰਕਾਰਾਂ ਵੇਲੇ ਉਹਨਾਂ ਲੀਡਰਾਂ ਦੇ ਉੱਪਰ ਜਿਨ੍ਹਾਂ ਦਾ ਫਰਜ਼ ਪੰਜਾਬ ਨੂੰ ਮੁੜ ਖੁਸ਼ਹਾਲ ਅਤੇ ਰੰਗਲਾ ਪੰਜਾਬ ਬਣਾਉਣ ਦੀ ਡਿਊਟੀ ਸੀਗੀ, ਉਹਨਾਂ ਦੇ ਉੱਪਰ ਉਂਗਲਾਂ ਕਿਉਂ ਉੱਠਦੀਆਂ ਨੇ? ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਮੈਂ ਬੀਬਾ ਹਰਸਿਮਰਤ ਕੌਰ ਜੀ ਨੂੰ ਕਹਿਣਾ ਚਾਹੂੰਗਾ ਕਿ ਅਸੀਂ ਤਾਂ ਉਹੀ ਕੰਡੇ ਚੁਗ ਰਹੇ ਹਾਂ ਜਿਹੜੇ ਤੁਹਾਡੀ ਸਮੇਂ ਦੀ ਸਰਕਾਰ ਪੰਜਾਬ ਦੇ ਵਿੱਚ ਬੀਜ ਗਈ। ਹਾਂ, ਉਹਨਾਂ ਕੰਡਿਆਂ ਨੂੰ ਹੰਡਰਡ ਪਰਸੈਂਟ ਚੁਗਣ ਦੇ ਵਿੱਚ ਅਤੇ ਲੋਕਾਂ ਦੇ ਉਹ ਜ਼ਖਮ ਭਰਨ ਦੇ ਵਿੱਚ ਸਮਾਂ ਥੋੜ੍ਹਾ ਜ਼ਰੂਰ ਲੱਗ ਸਕਦਾ ਅਤੇ ਉਹ ਲੱਗ ਰਿਹਾ, ਪਰ ਸਾਡੇ ਵੱਲੋਂ, ਸਰਕਾਰ ਵੱਲੋਂ, ਪਾਰਟੀ ਵੱਲੋਂ ਸਿੰਸੀਅਰ ਐਫਰਟਸ ਦੇ ਵਿੱਚ ਕੋਈ ਕਮੀ ਨਾ ਕੱਲ੍ਹ ਸੀ, ਨਾ ਅੱਜ ਹੈ ਅਤੇ ਨਾ ਕੱਲ੍ਹ ਨੂੰ ਹੋਊਗੀ।
ਖਹਿਰਾ ਸਾਹਿਬ ਦੇ ਜਿਹੜੇ ਪੀਐਸਓ ਦੇ ਭਗੌੜਾ ਸੀਗੇ, ਫੜੇ ਗਏ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਅੱਗੇ ਜਿਹੜੀ
ਨਹੀਂ, ਉਹ 'ਚ ਸਾਡੇ ਜਾਂ ਮੇਰੇ ਜਾਂ ਤੁਹਾਡੇ ਦੇਖਣ ਵਾਲਾ ਤਾਂ ਕੁਛ ਹੈ ਹੀ ਨਹੀਂ ਜੀ। ਉਹ ਉਹਨਾਂ ਦਾ ਐਲ ਓ ਸੀ ਜਿਹੜਾ ਲੁੱਕ ਆਊਟ ਨੋਟਿਸ ਸਰਕੂਲਰ ਹੈ ਜਿਹੜਾ, ਉਹ ਜਾਰੀ ਹੋਇਆ ਹੋਇਆ ਸੀਗਾ, ਉਹ ਬਾਹਰ ਜਾਣਾ ਚਾਹੁੰਦਾ ਸੀਗਾ, ਉੱਥੇ ਏਅਰਪੋਰਟ ਅਥਾਰਟੀਜ਼ ਨੇ ਉਹਨੂੰ ਫੜ ਲਿਆ, ਉਹਨੂੰ ਪੰਜਾਬ ਪੁਲਿਸ ਵਾਪਸ ਲਿਆ। ਉਹ ਤਾਂ ਇੱਕ ਲੀਗਲ ਲੌਫੁਲ ਪ੍ਰੋਸੈਸ ਹੈ ਜੀ, ਉਹਦੇ 'ਚ ਪੋਲੀਟਿਕਸ ਦਾ ਤਾਂ ਕੋਈ ਕੰਮ ਹੀ ਨਹੀਂ ਹੈ।
ਸੁਖਪਾਲ ਸਿੰਘ ਖਹਿਰਾ ਨਾਲ ਵੀ ਕੋਈ ਫੋਨ 'ਤੇ ਵੀ ਸੰਪਰਕ ਹੋਇਆ ਸੀਗਾ, ਕਿਸ ਤਰ੍ਹਾਂ ਚੀਜ਼ ਨੂੰ ਦੇਖਦੇ ਹੋ ਜੇ ਮੰਨ ਲਓ
ਫੋਨ 'ਤੇ ਜਿਹੜੇ ਮੈਂ ਸੰਪਰਕ ਗੱਲਾਂ ਬਾਤਾਂ ਉਸ ਚੀਜ਼ ਨੂੰ ਅੱਗੇ ਜਾ ਸੁਖਪਾਲ ਖਹਿਰਾ ਜੀ ਨਾਲ?
ਕਿਹਦੇ ਨਾਲ, ਕਿਹਦਾ ਫੋਨ ਸੰਪਰਕ ਜੀ?
ਜਿਹੜਾ ਪੀ ਐਸ ਓ ਜਿਹੜਾ ਸੀਗੇ ਹੋਰ ਆ ਜਿਹੜੇ ਕੋਲ।
ਹਾਂ, ਤੇ ਫਿਰ ਉਹ ਤਾਂ ਉਹ ਤਾਂ ਦੇਖੋ, ਮੇਰੀ ਗੱਲ ਸਮਝੋ ਤੁਸੀਂ, ਉਹ ਤਾਂ ਇੱਕ ਇਨਵੈਸਟੀਗੇਸ਼ਨ ਦਾ ਮੈਟਰ ਹੈ। ਜੇ ਉਹ ਕਿਤੇ ਨਾ ਕਿਤੇ ਕੋਈ ਤਾਰ ਲਿੰਕ ਜੁੜਦੇ ਹੋਣਗੇ ਜਾਂ ਜਾਂ ਕੋਈ ਪ੍ਰੂਫ ਪੁਲਿਸ ਕੋਲ ਹੋਊਗਾ ਤਾਂ ਹੀ ਨਾਮ ਆਇਆ ਹੋਊਗਾ, ਤਾਂ ਹੀ F I R he F I R ਹੋਈ ਹੋਊਗੀ, ਤਾਂ ਹੀ ਕੋਰਟ ਨੇ ਜਾਂ ਪੁਲਿਸ ਨੇ ਲੁੱਕ ਆਊਟ ਸਰਕੂਲਰ ਜਾਰੀ ਕੀਤਾ ਹੋਊਗਾ। ਉਹ ਤਾਂ ਜਦੋਂ ਆਪਦੇ ਪੀ ਐਸ ਓ ਦੇ ਨਾਲ ਗੱਲਾਂ ਤਾਂ ਉਹਨਾਂ ਦੀਆਂ ਡੈਫੀਨੇਟਲੀ ਹੁੰਦੀਆਂ ਹੋਣਗੀਆਂ। ਤੁਸੀਂ ਜੇ ਬੰਦੇ ਨੂੰ ਆਪਦੇ ਆਲੇ ਦੁਆਲੇ ਦਾ ਵੀ ਜੇ ਬੰਦਾ ਕਹੇ ਵੀ ਮੈਂ ਇਗਨੋਰੈਂਟ ਹਾਂ, ਮੈਨੂੰ ਕੁਛ ਪਤਾ ਨਹੀਂ ਹੈ, ਮੇਰੇ ਨੇੜਲੇ ਬੰਦੇ ਜਿਹੜੇ ਚੌਵੀ ਘੰਟੇ ਨਾਲ ਰਹਿੰਦੇ ਨੇ, ਇਹ ਤਾਂ ਮੈਂ ਸਮਝਦਾ ਕੋਈ ਗੱਲ ਵਾਜਬ ਜਾਇਜ਼ ਗੱਲ ਨਹੀਂ ਹੈ। ਪਰ ਹਾਂ, ਡੈਫੀਨੇਟਲੀ ਮੇਰੇ ਕਹਿਣ ਜਾਂ ਤੁਹਾਡੇ ਕਹਿਣ ਦਾ ਕੋਈ ਮੈਟਰ ਨਹੀਂ ਕਰਦਾ ਹੈਗਾ। ਮੈਟਰ ਇਹ ਕਰਦਾ ਕਿ ਪੁਲਿਸ ਕੀ ਇਨਵੈਸਟੀਗੇਸ਼ਨ ਕਰਦੀ ਹੈ ਔਰ ਉਹ ਤੋਂ ਬਾਅਦ ਕੋਰਟ ਉਹਦਾ ਕੀ ਵਰਡਿਕਟ ਦਿੰਦੀ ਹੈ, ਉਹ ਮੈਟਰ ਕਰਦਾ।
ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਸਾਰੇ ਅਕਾਲੀ ਦਲ ਨੂੰ ਇਕੱਠੇ ਹੋਣ ਦੀ ਲੋੜ ਆ, ਤੁਸੀਂ ਉਹਨਾਂ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ?
ਨਹੀਂ, ਮੈਂ ਤਾਂ ਦੂਜੀ ਪਾਰਟੀ ਹੈ ਜੀ ਅਕਾਲੀ ਦਲ, ਮੈਂ ਤਾਂ ਉਹਦੇ ਬਾਰੇ ਕੀ ਬਿਆਨ ਦੇ ਸਕਦਾ, ਪਰ ਡੈਫੀਨੇਟਲੀ ਮੈਂ ਸਮਝਦਾ ਕਿ ਜੇ ਅੱਜ ਅਕਾਲੀ ਦਲ ਕਦੇ ਖਤਮ ਨਹੀਂ ਹੁੰਦਾ ਸੀਗਾ, ਮਰਦਾ ਨਹੀਂ ਸੀ ਅਕਾਲੀ ਦਲ, ਕਿਉਂਕਿ ਜਦੋਂ ਤੱਕ ਅਕਾਲੀ ਦਲ ਕਰਦਾ ਸੀ ਪੰਜਾਬ ਦੀ, ਪੰਜਾਬੀਅਤ ਦੀ, ਪੰਥ ਦੀ ਗੱਲ ਕਰਦਾ ਸੀਗਾ, ਉਦੋਂ ਤੱਕ ਤਾਂ ਠੀਕ ਸੀਗਾ।
ਸਰ
ਜੇ ਉਹੀ ਅਕਾਲੀ ਦਲ ਪੰਥ ਨੂੰ ਵਿਸਾਰ ਕੇ ਘਰ ਘਰ ਨਸ਼ੇ ਪਹੁੰਚਾਉਣ ਦੀ ਗੱਲ ਕਰੂਗਾ, ਗੁਰੂ ਸਾਹਿਬ ਦੀ ਬੇਅਦਬੀ ਉਹਨਾਂ ਦੀ ਨੱਕ ਹੇਠ ਹੋਊਗੀ, ਅਤੇ ਫਿਰ ਜਿਹੜੀ ਪਾਰਟੀ ਦੇਖੋ ਆਪਦੇ ਬੇਸਿਕ ਮੁੱਢਲੇ ਸਿਧਾਂਤਾਂ ਤੋਂ ਥਿੜਕੀ ਹੈ, ਉਹ ਖਤਮ ਹੋ ਗਈ। ਤੁਸੀਂ ਇਕੱਲੇ ਪੰਜਾਬ ਦੀ ਨਹੀਂ, ਪੂਰੇ ਮੁਲਕ ਦੀਆਂ ਸਟੇਟਾਂ ਦੀ ਐਗਜ਼ਾਮਪਲ ਚੱਕ ਕੇ ਦੇਖ ਲਓ। ਇਹ ਇਹ ਹਮੇਸ਼ਾ ਪੰਥ ਦੀ, ਪੰਜਾਬ, ਪੰਜਾਬੀਅਤ ਦੀ ਗੱਲ ਕਰਦੇ ਹੁੰਦੇ ਸੀਗੇ, ਉਹ ਤੋਂ ਪਰਾਂ ਹਟੇ ਅਤੇ ਦਸਾਂ ਸਾਲਾਂ ਦੇ ਵਿੱਚ ਘਰ ਘਰ ਨਸ਼ੇ ਵੀ ਪਹੁੰਚ ਗਏ ਅਤੇ ਗੁਰੂ ਸਾਹਿਬ ਦੇ ਬਾਕੀ ਸਾਰੀਆਂ ਚੀਜ਼ਾਂ। ਪੰਜਾਬ ਦੇ ਲੋਕ ਨੇ ਜਿਹੜੇ ਉਹ ਬੜੇ ਫਰਾਖ ਦਿਲ ਨੇ, ਕੰਮ ਦੋ ਘੱਟ ਹੋ ਗਏ, ਵੱਧ ਹੋ ਗਏ, ਉਹ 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 ਗੱਲਾਂ ਲੋਕ ਭੁਲਾ ਦਿੰਦੇ ਹੁੰਦੇ ਨੇ। ਪਰ ਦੋ ਚੀਜ਼ਾਂ ਜਿਹੜੀਆਂ ਅਕਾਲੀ ਦਲ ਦੇ ਰਾਜ ਭਾਗ ਸਮੇਂ ਇਹਨਾਂ ਦੀ ਪੁਸ਼ਤ ਪਨਾਹੀ ਦੇ ਹੇਠ ਹੋਈਆਂ, ਇੱਕ ਗੁਰੂ ਸਾਹਿਬ ਦੀ ਬੇਅਦਬੀ ਅਤੇ ਇੱਕ ਘਰ ਘਰ ਜਿਹੜੇ ਨਸ਼ੇ ਪਹੁੰਚ ਗਏ। ਇਹਨਾਂ ਦੋ ਗੁਨਾਹਾਂ ਦੀ ਮਾਫੀ ਨਾ ਪਰਮਾਤਮਾ ਤੋਂ ਮਿਲਣੀ ਹੈ, ਨਾ ਲੋਕਾਂ ਤੋਂ ਮਿਲਣੀ ਹੈ। ਉਹ ਹੁਣ ਚਾਹੇ ਇਕੱਠੇ ਰਹਿ ਕੇ ਲੜ ਲੈਣ, ਚਾਹੇ ਅੱਡ ਅੱਡ ਹੋ ਕੇ ਲੜ ਲੈਣ, ਜਿਵੇਂ ਮਰਜ਼ੀ ਲੜ ਲੈਣ, ਰਿਜ਼ਲਟ ਹੈ ਜਿਹੜਾ ਉਹ ਜ਼ੀਰੋ ਹੀ ਰਹੂ।
ਆਰਥਿਕ ਹਾਲਾਤ ਕਿਹੋ ਜਿਹੇ ਨੇ ਪੰਜਾਬ ਦੇ? ਕੀ ਪੰਜਾਬ 'ਚ ਆਰਥਿਕ ਐਮਰਜੈਂਸੀ ਲੱਗੀ ਹੋਈ?
ਨਹੀਂ, ਤੁਸੀਂ ਕਿਉਂ ਪੁੱਛ ਰਹੇ ਹੋ ਜੀ ਆਰਥਿਕ ਐਮਰਜੈਂਸੀ?
ਜਿਵੇਂ ਬਾਕੀ ਮਹਿਕਮਿਆਂ ਤੋਂ ਅਣਵਰਤੇ ਫੰਡ ਵੀ ਮੰਗਵਾਏ ਗਏ ਨੇ, ਬਹੁਤ ਸਾਰੇ ਲੈਟਰ ਵੀ ਇਸ਼ੂ ਹੋਏ ਨੇ ਔਰ ਸਾਢੇ ਤਿੰਨ ਸਾਲ ਤੇ ਬਹੁਤ ਜ਼ਿਆਦਾ ਅ, ਜਿਹੜੇ ਹੈਗੇ ਨੇ ਕੋਈ ਡਿਵੈਲਪਮੈਂਟ ਦੇ ਕੰਮ ਵੀ ਨਹੀਂ ਹੋਏ।
ਤੇ ਉਹਦੇ ਨਹੀਂ, ਤੁਸੀਂ ਇਹ ਤਾਂ ਚਲੋ ਆਪੋ ਆਪਣਾ ਵਿਊ ਪੁਆਇੰਟ ਹੈ ਜੀ। ਤੁਹਾਡਾ ਮੈਨੂੰ ਥੋੜ੍ਹਾ ਜਿਹਾ ਬਾਇਸਡ ਵਿਊ ਪੁਆਇੰਟ ਲੱਗ ਰਿਹਾ ਵੀ ਡਿਵੈਲਪਮੈਂਟ ਦੇ ਕੰਮ ਨਹੀਂ ਹੋਏ। ਸਾਨੂੰ ਅਤੇ ਲੋਕਾਂ ਨੂੰ ਤਾਂ ਡਿਵੈਲਪਮੈਂਟ ਦੇ ਕੰਮ ਨੇ ਜਿਹੜੇ ਉਹ ਨਜ਼ਰ ਆ ਰਹੇ ਨੇ। ਹਾਂ, ਡੈਫੀਨੇਟਲੀ ਜਿਹੜਾ ਤੁਸੀਂ ਕਿਹਾ ਕਿ ਜਿਹੜੇ ਸਰਕਾਰ ਦੇ ਫੰਡਸ ਨੇ ਵੱਖ ਵੱਖ ਮਹਿਕਮੇ ਤੋਂ, ਮਹਿਕਮੇ ਕਿਹਦੇ ਨੇ? ਸਰਕਾਰ ਦਾ ਹਿੱਸਾ ਨੇ ਨਾ ਜੀ। ਜੇ ਕਿਤੇ ਕਿਤੇ ਫੰਡਸ ਕੋਈ ਅਨਯੂਟੀਲਾਈਜ਼ਡ ਪਏ ਨੇ ਅਤੇ ਉਹਨੂੰ ਇੱਕ ਜਗ੍ਹਾ ਇਕੱਠੇ ਕਰਕੇ ਉਹਨੂੰ ਬੈਟਰ ਵਰਤੋਂ ਦੇ ਵਿੱਚ ਲਿਆ ਜਾ ਸਕਦਾ। ਜੇ ਹੁਣ ਆਪਾਂ ਨੂੰ ਅੱਜ ਤੁਹਾਡੇ ਜਾਂ ਮੇਰੇ ਘਰੇ ਆਪਾਂ ਨੂੰ ਲੱਖ ਰੁਪਏ ਦੀ ਲੋੜ ਪੈ ਜੇ ਅਤੇ ਆਪਣੀ ਤੁਹਾਡੀ ਜੇਬ 'ਚ ਪੰਜਾਹ ਹਜ਼ਾਰ ਹੋਵੇ, ਆਪਾਂ ਆਪਦੇ ਘਰਦਿਆਂ ਤੋਂ, ਬੱਚਿਆਂ ਤੋਂ, ਬਜ਼ੁਰਗਾਂ ਤੋਂ, ਭਾਈ ਤੁਹਾਡੇ ਕੋਲ ਕਿੰਨੇ ਕਿੰਨੇ ਪੈਸੇ ਪਏ ਨੇ, ਆਪਾਂ ਇਕੱਠੇ ਕਰਕੇ ਘਰ ਚਲਾਈ ਲੈਂਦੇ ਹੁੰਦੇ ਹਾਂ, ਐਂ ਸਰਕਾਰ ਚੱਲਦੀ ਹੈ।
ਇੱਕ ਅਰਵਿੰਦ ਕੇਜਰੀਵਾਲ ਜੀ ਵੀ ਮੰਨੇ ਨੇ ਵੀ ਜਿਹੜੇ ਵਪਾਰੀਆਂ ਨੂੰ ਅਸੀਂ ਸਬਸਿਡੀ ਨਹੀਂ ਦੇ ਸਕਦੇ।
ਹਾਂ, ਅਤੇ ਉਹ ਉਹਨਾਂ ਨੇ ਕੀ ਕਿਹਾ? ਉਹਨਾਂ ਨੇ ਇਹ ਕਿਹਾ ਵੀ ਇਕੱਲੇ ਸਬਸਿਡੀਜ਼ ਦੇ ਉੱਪਰ ਡਿਪੈਂਡੈਂਟ ਹੋ ਕੇ ਜੇ ਆਪਾਂ ਇਨਵੈਸਟਮੈਂਟ ਕਰਾਂਗੇ ਤਾਂ ਉਹ ਬਹੁਤਾ ਵਾਇਬਲ ਮਾਹੌਲ ਨਹੀਂ ਹੈ। ਉਹ ਕਿਉਂ? ਅੱਜ ਅਸੀਂ ਪੰਜ ਸਾਲ ਲਈ ਸਬਸਿਡੀਜ਼ ਦੇ ਦਾਂਗੇ ਜਾਂ ਦਸ ਸਾਲ ਲਈ ਸਬਸਿਡੀ ਦੇ ਦਾਂਗੇ, ਜਿਹੜੀਆਂ ਇੰਡਸਟਰੀਆਂ ਪੰਜ ਦਸ ਸਾਲ ਲਈ ਆ ਜਾਊਗਾ, ਜਦੋਂ ਸਬਸਿਡੀ ਮੁੱਕ ਜੂਗੀ ਉਹ ਫਿਰ ਮੁੜ ਕੇ ਆਪਦਾ ਸਮਾਨ ਪੱਟ ਕੇ ਕਿਤੇ ਲੈ ਜਾਣਗੇ। ਹਿਮਾਚਲ ਦੇ ਵਿੱਚ, ਨੇਬਰਿੰਗ ਸਟੇਟਸ ਦੇ ਵਿੱਚ ਕੀ ਹੋਇਆ? ਸੈਂਟਰ ਸਰਕਾਰ ਨੇ ਕੰਸੈਸ਼ਨ ਦਿੱਤੇ ਦਸ ਸਾਲ ਲਈ, ਪੰਦਰਾਂ ਸਾਲ ਲਈ, ਉਹ ਇੱਕ ਵਾਰ ਲੱਗ ਗਈ, ਬਹੁਤ ਸਾਰੇ ਉੱਥੇ ਯੂਨਿਟ ਬਾਅਦ ਵਿੱਚ ਬੰਦ ਵੀ ਹੋ ਗਏ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਉਹ ਇੱਕ ਹਿੱਸਾ ਹੁੰਦਾ ਸਾਰੇ ਦੇ ਸਾਰੇ ਈਕੋ ਸਿਸਟਮ ਨੂੰ ਵਧੀਆ ਚਲਾਉਣ ਦਾ, ਸਬਸਿਡੀਜ਼ ਇੱਕ ਹਿੱਸਾ ਹੋ ਸਕਦਾ। ਪਰ ਜੇ ਤੁਸੀਂ ਕਹੋ ਵੀ ਸਿਰਫ ਔਰ ਸਿਰਫ ਸਬਸਿਡੀ ਦੇ ਸਿਰ 'ਤੇ ਅਸੀਂ ਇੰਡਸਟਰੀ ਲਾਵਾਂਗੇ, ਉਹ ਨਹੀਂ ਹੈ। ਬਰੋਡਲੀ ਜਿਹੜਾ ਉਹਨਾਂ ਨੇ ਕਿਹਾ ਸੀ, ਉਹ ਇਹ ਕਿਹਾ ਸੀਗਾ ਕਿ ਅਸੀਂ ਤੁਹਾਨੂੰ ਮਾਹੌਲ ਇੰਨਾ ਵਧੀਆ ਦੇਵਾਂਗੇ, ਸਰਕਾਰ ਵੱਲੋਂ ਵੀ ਔਰ ਸਮਾਜ ਵੱਲੋਂ ਵੀ, ਕਿ ਤੁਹਾਡਾ ਆਪ ਇੱਥੇ ਕੰਮ ਕਰਨ ਨੂੰ ਦਿਲ ਕਰੂਗਾ। ਸੋ ਉਹ ਸੋਚ ਕੇ ਤੁਸੀਂ ਆਓ। ਈਜ਼ ਆਫ ਡੂਇੰਗ ਬਿਜ਼ਨਸ, ਤੁਹਾਨੂੰ ਕੋਈ ਇੰਸਪੈਕਟਰ ਆ ਕੇ ਪਰੇਸ਼ਾਨ ਨਹੀਂ ਕਰੂਗਾ, ਤੁਹਾਨੂੰ ਕੋਈ ਨਜਾਇਜ਼ ਤੰਗ ਪਰੇਸ਼ਾਨ ਨਹੀਂ ਕਰੂਗਾ, ਤੁਹਾਨੂੰ ਕਿਸੇ ਤਰੀਕੇ ਦੀ ਸਰ ਸਰਕਾਰ ਉਹਨਾਂ ਨੇ
ਨਹੀਂ, ਆਰਥਿਕ ਹਾਲਾਤ ਕਿਹੋ ਜਿਹੇ ਨੇ ਵੈਸੇ ਪੰਜਾਬ ਦੇ?
ਠੀਕ ਨੇ ਜੀ, ਕੀ ਦਿੱਕਤ ਆ?
ਠੀਕ ਹੈ ਜੀ। ਕਰਜ਼ਾ ਬਹੁਤ ਜ਼ਿਆਦਾ ਨਹੀਂ ਵੱਧ ਗਿਆ ਪੰਜਾਬ 'ਚ?
ਵਧੀਆ। ਅਤੇ ਉਹ ਤਾਂ ਫਿਰ ਜਦੋਂ ਇਸ ਤਰ੍ਹਾਂ ਹੁੰਦਾ ਕਿ ਜਦੋਂ ਪਿਛਲੀਆਂ ਸਰਕਾਰਾਂ ਦੇ ਸਮੇਂ ਇੰਨਾ ਕਰਜ਼ਾ ਚੜ੍ਹਿਆ ਹੋਇਆ ਸੀਗਾ, ਉਹ ਤਾਂ ਜਿਹੜਾ ਤੁਸੀਂ ਵਿਆਜ ਦੇ ਉੱਪਰ ਹੀ ਵਿਆਜ ਲੱਗੀ ਜਾਊਗਾ ਅਤੇ ਕਰਜ਼ਾ ਤਾਂ ਚੜ੍ਹਨਾ ਹੀ ਹੈ। ਪਰ ਸਵਾਲ ਇਹ ਹੈ, ਸਵਾਲ ਇਹ ਨਹੀਂ ਹੁੰਦਾ, ਸਰ ਘਰਾਂ ਦੇ ਉੱਪਰ ਵੀ ਕਰਜ਼ਾ ਹੁੰਦਾ, ਵਪਾਰਾਂ ਦੇ ਉੱਪਰ ਵੀ ਕਰਜ਼ਾ ਹੁੰਦਾ, ਸਟੇਟਾਂ ਅਤੇ ਦੇਸ਼ਾਂ ਦੇ ਉੱਪਰ ਵੀ ਕਰਜ਼ਾ ਹੁੰਦਾ। ਸਵਾਲ ਇਹ ਹੈ ਵੀ ਤੁਸੀਂ ਉਹਦੀ ਯੂਟੀਲਾਈਜੇਸ਼ਨ ਕਿਸ ਪਾਸੇ ਵੱਲ ਕਰਦੇ ਹੋ। ਜੇ ਤਾਂ ਤੁਸੀਂ ਲੋਨ ਲੈ ਰਹੇ ਹੋ ਅਤੇ ਉਹਨੂੰ ਖੇਹ ਖਰਾਬ ਕਰ ਰਹੇ ਹੋ, ਉਹਨੂੰ ਤੁਸੀਂ ਘਾਰੇ ਪਾ ਕੇ ਤੁਸੀਂ ਆਪਦੇ ਘਰਾਂ ਦੇ ਵਿੱਚ ਲੈ ਕੇ ਜਾ ਰਹੇ ਹੋ, ਉਹਦੀਆਂ ਕਰਪਸ਼ਨਾਂ ਕਰ ਰਹੇ ਹੋ, ਉਹ ਤਾਂ ਮਾੜੀ ਗੱਲ ਹੈ। ਪਰ ਜੇ ਉਹ ਕਰਜ਼ਾ ਤੁਸੀਂ ਲੈ ਰਹੇ ਹੋ ਅਤੇ ਉਹ ਕਰਜ਼ਾ ਲੈ ਕੇ ਤੁਸੀਂ ਜੀ ਵੀ ਕੇ ਦਾ ਥਰਮਲ ਪਾਵਰ ਪਲਾਂਟ ਖਰੀਦ ਰਹੇ ਹੋ, ਜੇ ਕਰਜ਼ਾ ਲੈ ਕੇ ਤੁਸੀਂ ਸਕੂਲ ਔਰ ਹੋਸਪਿਟਲ ਬਣਾ ਰਹੇ ਹੋ, ਜੇ ਕਰਜ਼ਾ ਲੈ ਕੇ ਤੁਸੀਂ ਲੋਕਾਂ ਨੂੰ ਨੂੰ ਸਹੂਲਤਾਂ ਦੇ ਰਹੇ ਹੋ, ਜੇ ਕਰਜ਼ਾ ਲੈ ਕੇ ਤੁਸੀਂ ਜਿਹੜੇ ਕੈਪੀਟਲ ਐਕਸਪੈਂਡੀਚਰ ਹੈ ਉਹ ਕਰ ਰਹੇ ਹੋ, ਜੇ ਕਰਜ਼ਾ ਲੈ ਕੇ ਤੁਸੀਂ ਦਸ ਦਸ ਲੱਖ ਦਾ ਬੀਮਾ ਹਰ ਘਰ ਨੂੰ ਦੇਣ ਦੀ ਕੋਸ਼ਿਸ਼ ਕਰ ਰਹੇ ਹੋ, ਜੇ ਕਰਜ਼ਾ ਲੈ ਕੇ ਤੁਸੀਂ ਖੇਡ ਸਟੇਡੀਅਮ ਬਣਾ ਰਹੇ ਹੋ, ਛੱਪੜਾਂ ਦੀ ਸਫਾਈ ਕਰ ਰਹੇ ਹੋ, ਅਤੇ ਉਹ ਉਹ ਮਾੜਾ ਕਰਜ਼ਾ ਨਹੀਂ ਹੈਗਾ। ਮਾੜਾ ਕਰਜ਼ਾ ਉਹ ਹੁੰਦਾ ਵੀ ਲਓ ਅਤੇ ਉਹਨੂੰ ਰੈਵਨਿਊ ਐਕਸਪੈਂਡੀਚਰ ਦੇ ਵਿੱਚ ਤੁਸੀਂ ਖੇਹ ਖਰਾਬ ਕਰ ਦਿਓ ਜਾਂ ਉਹ ਕਰਪਸ਼ਨਾਂ ਦੇ ਵਿੱਚ ਖਾ ਜਾਓ, ਉਹ ਮਾੜਾ ਹੁੰਦਾ।
ਅਮਨ,
ਨਹਿਰਾਂ ਦਾ ਪਾਣੀ ਓਵਰਫਲੋ ਆ, ਕਿਸ ਤਰ੍ਹਾਂ ਦੇ- ਨਹਿਰਾਂ ਦਾ
ਹਾਂਜੀ,
ਨਹਿਰਾਂ ਦਾ ਪਾਣੀ ਪੰਜਾਬ 'ਚ ਹੜ੍ਹ ਦੇ
ਪਾਣੀ ਓਵਰਫਲੋ ਹੋਇਆ ਪਿਆ, ਕਿਸ ਤਰ੍ਹਾਂ ਦੇਖਦੇ ਹੋ?
ਡੈਫੀਨੇਟਲੀ ਉਹ ਤਾਂ ਪੂਰੇ ਨਾਰਦਰਨ ਇੰਡੀਆ ਦੇ ਵਿੱਚ ਹੁਣ ਬਾਰ ਬਾਰਿਸ਼ਾਂ ਇੰਨੀਆਂ ਪਈਆਂ ਨੇ ਅਤੇ ਉੱਪਰੋਂ ਵੀ ਪਾਣੀ ਇੰਨਾ ਆ ਰਿਹਾ ਹੈ, ਉਹ ਡੈਫੀਨੇਟਲੀ ਥੋੜ੍ਹਾ ਜਿਹਾ ਕਾਜ਼ ਆਫ ਕੰਸਰਨ ਤਾਂ ਇਸ ਟਾਈਮ ਜ਼ਰੂਰ ਬਣਿਆ ਹੋਇਆ, ਪਰ ਮੈਂ ਸਮਝਦਾ ਕਿ ਸਰਕਾਰ ਵੀ ਔਰ ਐਡਮਿਨਿਸਟ੍ਰੇਸ਼ਨ ਵੀ ਪੂਰੇ ਅਲਰਟ 'ਤੇ ਨੇ। ਕਿਸੇ ਵੀ ਇਵੈਂਚੁਅਲਿਟੀ ਨੂੰ ਹੈਂਡਲ ਕਰਨ ਦੇ ਲਈ ਸਰਕਾਰ ਨੇ ਪੂਰਾ ਪੁਖਤਾ ਪ੍ਰਬੰਧ ਕੀਤੇ ਹੋਏ ਨੇ।
ਅਮਨ, ਇੱਕ ਜਿਹੜਾ ਲਾਸਟ ਹੈ, ਜਿਹੜਾ ਪਰਚਾ ਚੰਡੀਗੜ੍ਹ ਪੁਲਿਸ ਕਰ ਰਹੀ ਹੈ ਪ੍ਰਤਾਪ ਬਾਜਵਾ ਵੀਡੀਓ ਦਾ, ਉਹਦਾ ਕੀ?
ਕਿਹੜਾ ਤੇ ਸਾਡੇ ਤੇ
ਚਲੋ ਚਲੋ,
ਇੱਕ ਮਿੰਟ ਜੀ, ਉਹ ਉਹਦਾ ਦੱਸ ਦਿਓ ਜੀ।
ਕਾਈਂਡਲੀ ਆ ਜਿਹੜਾ ਪਰਚਾ ਚੰਡੀਗੜ੍ਹ ਪੁਲਿਸ ਵੱਲੋਂ ਜਿਹੜਾ ਵੀਡੀਓ ਨੂੰ ਲੈ ਕੇ ਜਿਹੜਾ
ਕਾਹਦਾ? ਦੇਖੋ ਇਸ ਤਰ੍ਹਾਂ ਹੈ, ਦੇਖੋ ਤੁਸੀਂ, ਤੁਹਾਨੂੰ ਪਤਾ ਤਾਂ ਸਾਰਾ ਕੁਝ ਹੈ, ਤੁਸੀਂ ਜਾਣ ਜਾਣ ਕੇ ਪੁੱਛਦੇ ਹੋ।
ਤੁਸੀਂ ਆਪਣਾ ਪੱਖ ਰੱਖ ਦਿਓ।
ਦੇਖੋ ਮੇਰਾ ਮੇਰਾ ਪੱਖ ਤਾਂ ਮੈਂ ਵਿਧਾਨ ਸਭਾ 'ਚ ਹੀ ਰੱਖਤਾ ਸੀਗਾ ਜੀ। ਦੇਖੋ ਇਸ ਤਰ੍ਹਾਂ ਹੈ ਕਿ ਸਰ ਪ੍ਰਤਾਪ ਸਿੰਘ ਬਾਜਵਾ ਨੇ ਸਾਡੇ ਉੱਪਰ, ਮੇਰੇ ਹਰਪਾਲ ਚੀਮਾ ਦੇ ਉੱਪਰ ਪਰਚਾ ਕਰਾਇਆ ਇੱਕ, ਔਰ ਉਹਦੇ 'ਚ ਉਹਨਾਂ ਨੇ ਐਲੀਗੇਸ਼ਨ ਲਗਾਏ ਕਿ ਅਸੀਂ ਉਹਨਾਂ ਨੇ, ਉਹ ਕਹਿੰਦੇ ਮੈਂ ਬਿਕਰਮ ਮਜੀਠੀਆ ਦੀ ਸਪੋਰਟ ਨਹੀਂ ਕੀਤੀ, ਇਹੀ ਕਹਿਣਾ ਉਹਨਾਂ ਨੇ। ਇਸੇ ਗੱਲ ਦਾ ਸੀ ਵੀ ਸਾਡੀ ਅਸੀਂ ਇੱਕ ਵੀਡੀਓ ਚਲਾਈ, ਉਹਦਾ ਉਹਨਾਂ ਨੇ ਜ਼ਿਕਰ ਕੀਤਾ। ਤੁਸੀਂ ਮੈਂ ਉਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਉਹਨਾਂ ਦਾ ਹੀ ਟਵੀਟ ਸੀ ਜਿਹੜਾ ਤੇਈ ਤਰੀਕ ਦਾ ਕੱਢ ਕੇ ਦਿਖਾਇਆ, ਜਿਹਦੇ ਵਿੱਚ ਉਹਨਾਂ ਨੇ ਸਪਸ਼ਟ ਕਿਹਾ ਕਿ ਮੈਂ ਆਹ ਹੁਣ ਵੀ ਤੁਹਾਨੂੰ ਦਿਖਾ ਦਿੰਦਾ, ਆਹ ਉਹਨਾਂ ਦਾ ਟਵਿੱਟਰ ਹੈਂਡਲ ਹੈ, ਉਹਦੇ 'ਚ ਲਿਖਿਆ ਨਾ, "I strongly condemn the arrest of Bikramjit Singh Majithia, both both in the manner it violates democratic principles and exposes the dictatorial mindset behind it." ਪਰਚਾ ਸਾਡੇ ਤੇ ਕਰਾ ਰਹੇ ਨੇ ਵੀ ਅਮਨ ਅਰੋੜਾ ਨੇ ਮੇਰੇ ਤੇ ਝੂਠੇ ਐਲੀਗੇਸ਼ਨ ਲਾਏ ਵੀ ਤੁਸੀਂ ਬਿਕਰਮ ਮਜੀਠੀਆ ਦੀ ਮਦਦ ਕਰਦੇ ਹੋ, ਤੇ ਆਪ ਟਵੀਟ ਕਰੀ ਬੈਠੇ ਨੇ। ਜਦੋਂ ਉਹਨਾਂ ਨੂੰ ਪੁੱਛਿਆ ਵਿਧਾਨ ਸਭਾ ਦੇ ਵਿੱਚ, ਫਿਰ ਬੌਂਦਲ ਗਏ, ਫਿਰ ਟਵੀਟ ਆਪਦਾ ਕੱਢ ਕੇ ਦੇਖਣ ਲੱਗ ਗਏ। ਸੋ ਇਹੋ ਜਿਹੇ ਪਰਚੇ ਪੁਰਚੇ ਨੇ, ਜੋ ਤੁਸੀਂ ਲੋਕਾਂ ਦੀ ਗੱਲ ਕਰਨੀ ਹੈ ਤੇ ਇਹੋ ਜਿਹੇ ਪਰਚੇ ਪੁਰਚੇ ਨੇ ਜਿਹੜੇ ਹੁੰਦੇ ਰਹੇ ਨੇ, ਪਹਿਲੇ ਵੀ ਬਥੇਰੇ ਹੋਏ ਨੇ, ਤੇ ਜੇ ਲੋਕਾਂ ਦੀ ਗੱਲ ਕਰਦੇ ਹੋ ਜਾਣਗੇ ਤੇ ਕੋਈ ਫਰਕ ਨਹੀਂ ਪੈਂਦਾ ਹੈਗਾ।
Thank you.